ਹਰ ਹੀਲੇ ਵਸੀਲੇ, ਹਰ ਢੰਗ ਤਰੀਕੇ ਰਾਹੀਂ ਇਹ ਜ਼ਮੀਨ ਆਪਾਂ ਕਬਜ਼ੇ 'ਚ ਲੈਣੀ, ਜ਼ਮੀਨਾਂ ਆਪਣੇ ਕਬਜ਼ੇ 'ਚ ਲੈ ਲੈਣੀਆਂ ਤੇ ਫਿਰ ਕਹਿਣਾ ਹੋ ਗਿਆ ਜੀ ਹਿਸਾਬ ਕਿਤਾਬ। ਜੇ ਕਿਸਾਨ ਹਿਤੈਸ਼ੀ ਹੈ ਤੇ ਫਿਰ ਤੁਸੀਂ ਖੁੱਲੀ ਚਰਚਾ ਤੋਂ ਕਿਉਂ ਭੱਜੇ? ਆਪਣੇ ਚਹੇਤਿਆਂ ਦੇ 2 ਨੰਬਰ ਦੇ ਪੈਸੇ ਵੀ ਇਸ ਰਾਹੀਂ 1 ਨੰਬਰ 'ਚ ਕਰਾ ਸਕਦੀ ਹੈ। ਇੱਥੋਂ ਤੱਕ ਦੀਆਂ ਚਰਚਾਵਾਂ। ਚੀਫ ਖਾਲਸਾ ਦੀਵਾਨ ਦਾ ਜਿਹੜਾ ਸੰਵਿਧਾਨ ਹੈ, ਜਿਹੜੀ ਉਹਦੀ ਬਣਤਰ ਹੈ, ਉਹ ਇਹ ਕਹਿੰਦੀ ਹੈ ਕਿ ਭਾਈ ਅੰਮ੍ਰਿਤਧਾਰੀ ਹੋਣੇ ਚਾਹੀਦੇ ਨੇ ਸਾਰੇ ਕਾਰਜਕਾਰਨੀ ਦੇ ਮੈਂਬਰ। ਇਹ 41 ਦਿਨ ਉਹਨਾਂ ਦੇ ਲਈ ਹੱਦ ਤੈਅ ਕਰਤੀ ਕਿ 41 ਦਿਨਾਂ ਦੇ ਅੰਦਰ ਅੰਦਰ ਤੁਸੀਂ ਸਾਰਿਆਂ ਨੇ ਅੰਮ੍ਰਿਤ ਛਕਣਾ। ਜਿਵੇਂ ਬਿਹਾਰ ਦੇ ਵਿੱਚ ਵੋਟ ਸੁਧਾਈ ਨੂੰ ਆਧਾਰ ਬਣਾਇਆ, ਉਹ ਆਧਾਰ ਨਾਗਰਿਕਤਾ ਤੈਅ ਕਰਨ ਵਾਲਾ ਵੱਧ ਹੈ। ਤੇ ਵੋਟਰ ਕਾਰਡ ਵੀ ਭਰੋਸੇਯੋਗ ਦਸਤਾਵੇਜ਼ ਹੈ। ਬੈਂਕ ਤੋਂ ਲੈ ਕੇ ਰੇਲ ਗੱਡੀ ਦੀ ਟਿਕਟ ਬੁੱਕ ਕਰਨ ਤੱਕ ਅਧਾਰ ਕਾਰਡ ਚੱਲਦਾ। ਤੇ ਹੁਣ ਤੁਸੀਂ ਕਹਿੰਦੇ ਹੋ ਜੀ ਇਹ ਜ਼ਰੂਰੀ ਦਸਤਾਵੇਜ਼। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ programme global discussion. Land pooling ਮਸਲਾ ਪੰਜਾਬ ਸਰਕਾਰ ਲਈ ਗਲੇ ਦੀ ਹੱਡੀ ਬਣ ਗਿਆ। ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਪੰਜਾਬ ਸਰਕਾਰ ਜਾਂ ਪੰਜਾਬ ਸਰਕਾਰ ਦੀ ਉਹ ਸੱਤਾਧਾਰੀ ਧਿਰ ਦੀ ਜਿਹੜੀ ਪਾਰਟੀ ਹੈ ਉਹ, ਜਾਂ ਉਸ ਪਾਰਟੀ ਦੀ ਜਿਹੜੀ ਹਾਈ ਕਮਾਂਡ ਹੈ ਉਹ ਇਸ ਗੱਲ ਲਈ ਬਜਿੱਦ ਹੈ ਕਿ ਕੋਈ ਹੀਲਾ ਵਰਤਿਆ ਜਾਵੇ, ਕੋਈ ਵਸੀਲਾ ਵਰਤਿਆ ਜਾਵੇ, ਕੋਈ ਢੰਗ ਵਰਤਿਆ ਜਾਵੇ, ਕੋਈ ਤਰੀਕਾ ਵਰਤਿਆ ਜਾਵੇ, ਹਰ ਹੀਲੇ ਵਸੀਲੇ, ਹਰ ਢੰਗ ਤਰੀਕੇ ਰਾਹੀਂ ਇਹ ਜ਼ਮੀਨ ਆਪਾਂ ਕਬਜ਼ੇ 'ਚ ਲੈਣੀ ਹੈ। ਪੰਜਾਬ ਕੈਬਨਿਟ ਦੀ ਬੈਠਕ ਦੇ ਵਿੱਚ ਬੇਸ਼ੱਕ ਸੋਧਾਂ ਦਾ ਹਵਾਲਾ ਦਿੱਤਾ ਗਿਆ ਕਿ ਜੀ ਅਸੀਂ ਆਹ ਤਬਦੀਲੀਆਂ ਕਰਤੀਆਂ ਜੀ, ਹੁਣ 30,000 ਨਹੀਂ 50,000 ਹੋ ਗਿਆ ਜੀ, 50,000 ਤੋਂ ਬਾਅਦ ਲੱਖ ਹੋ ਗਿਆ ਜੀ, ਲੱਖ ਤੋਂ ਬਾਅਦ ਜੀ 10% ਹੋਰ ਵਾਧਾ ਹੋਇਆ ਕਰੂ ਹਰ ਸਾਲ, ਇੱਕ ਏਕੜ ਪਿੱਛੇ 1 ਲੱਖ ਤੱਕ ਵੀ ਦਿਆਂਗੇ ਜੀ। ਉਨੀ ਦੇਰ ਕਿਸਾਨ ਵਾਹ ਲਵੇ। ਸਭ ਨੂੰ ਪਤਾ 21 ਦਿਨਾਂ ਦੇ ਅੰਦਰ ਅੰਦਰ ਚਿੱਠੀ ਜਾਰੀ ਕਰਕੇ ਜ਼ਮੀਨਾਂ ਆਪਣੇ ਕਬਜ਼ੇ 'ਚ ਲੈ ਲੈਣੀਆਂ ਤੇ ਫਿਰ ਕਹਿਣਾ ਹੋ ਗਿਆ ਜੀ ਹਿਸਾਬ ਕਿਤਾਬ। ਕੋਈ ਪੈਸਾ ਨਹੀਂ, ਸਿਰਫ ਉਹਦੇ ਬਦਲੇ 'ਚ ਤੁਹਾਨੂੰ ਕੋਈ ਪਲਾਟ ਜਾਂ ਕੁਝ ਮਿਲਣਾ ਤੇ ਉਹਨੂੰ ਡਿਵੈਲਪ ਕਰਨ ਦੇ ਚਾਰਜ ਵੀ ਤੁਹਾਡੇ ਤੋਂ ਵਸੂਲਣੇ ਆ। ਤੇ ਫਿਰ ਕਹਿੰਦੇ ਜੀ ਇਹ ਕਿਸਾਨ ਹਿਤੈਸ਼ੀ ਹੈ। ਜੇ ਕਿਸਾਨ ਹਿਤੈਸ਼ੀ ਹੈ ਤੇ ਫਿਰ ਤੁਸੀਂ ਖੁੱਲੀ ਚਰਚਾ ਤੋਂ ਕਿਉਂ ਭੱਜੇ? ਪਰ ਜਿਹੜੀ ਗੱਲ ਦੇ ਉੱਤੇ ਆਪਾਂ ਅੱਜ ਚਰਚਾ ਕਰਨ ਲਈ ਬੈਠੇ ਹਾਂ ਉਹ ਇਹ ਹੈ ਕਿ ਦੱਸਣ ਲਈ, ਕਹਿਣ ਲਈ ਕੈਬਨਿਟ ਦੀ ਬੈਠਕ 'ਚ ਸੋਧਾਂ ਦੀ ਗੱਲ ਹੋਈ ਹੈ, ਅਸਲ 'ਚ ਇਹ ਗੱਲ ਕਬਜ਼ੇ ਦੀ ਹੋਈ ਹੈ। ਇਸ ਲੈਂਡ ਪੂਲਿੰਗ ਪਾਲਿਸੀ ਦੇ ਵਿੱਚੋਂ ਹੀ 65,000 ਏਕੜ ਦੀ ਜ਼ਮੀਨ ਐਕਵਾਇਰ ਵਿੱਚੋਂ ਹੀ ਇਸ ਤਰ੍ਹਾਂ ਦਾ ਪੈਸਾ ਇਕੱਠਾ ਕਰਨਾ ਹੈ ਜਿਹਦੇ ਰਾਹੀਂ ਪੈਸਾ ਵੰਡ ਕੇ ਵੋਟਾਂ ਇਕੱਠੀਆਂ ਕੀਤੀਆਂ ਜਾ ਸਕਣ। ਤੇ ਇਸੇ ਦੇ ਵਿੱਚੋਂ ਕੁਝ ਧਿਰਾਂ ਨੂੰ ਇਹ ਵੀ ਫਿਕਰ ਹੈ ਕਿ ਸਰਕਾਰ ਆਪਣੇ ਚਹੇਤਿਆਂ ਦੇ 2 ਨੰਬਰ ਦੇ ਪੈਸੇ ਵੀ ਇਸ ਰਾਹੀਂ 1 ਨੰਬਰ 'ਚ ਕਰਾ ਸਕਦੀ ਹੈ। ਇੱਥੋਂ ਤੱਕ ਦੀਆਂ ਚਰਚਾਵਾਂ ਤੁਰ ਪਈਆਂ।
ਪਰ ਇਹ ਤੋਂ ਅੱਗੇ ਦੀ ਗੱਲ ਹੈ। ਅੱਗੇ ਦੀ ਗੱਲ ਇਹ ਹੈ ਕਿ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਲਾਗੂ ਕਰਾਉਣ ਦੇ ਲਈ ਜਿਸ ਤਰ੍ਹਾਂ ਸਰਕਾਰ ਤਰਲੋ ਮੱਛੀ ਹੋ ਰਹੀ ਹੈ, ਪਰ ਉਹ ਫੈਸਲੇ ਕੈਬਨਿਟ ਨਹੀਂ ਲੈ ਰਹੀ, ਮੁੱਖ ਮੰਤਰੀ ਮੰਤਰੀ ਨਹੀਂ ਲੈ ਰਹੇ, ਉਹਦਾ ਪ੍ਰਗਟਾਵਾ ਖੁਦ ਪ੍ਰੈਸ ਕਾਨਫਰੰਸ 'ਚ ਹੋ ਚੁੱਕਿਆ ਹੈ। ਜਿਨ੍ਹਾਂ ਨੇ ਕੱਲ ਕੈਬਨਿਟ ਦੀ ਬੈਠਕ ਤੋਂ ਬਾਅਦ ਪ੍ਰੈਸ ਕਾਨਫਰੰਸ ਦੇਖੀ ਹੈ, ਉਹ ਤਾਂ ਸਮਝ ਗਏ ਹੋਣਗੇ, ਜਿਨ੍ਹਾਂ ਨੇ ਨਹੀਂ ਦੇਖੀ ਉਹ ਜਾ ਕੇ ਜ਼ਰੂਰ ਸਰਕਾਰੀ ਪੇਜਾਂ ਤੇ, ਮੰਤਰੀਆਂ, ਮੁੱਖ ਮੰਤਰੀਆਂ, ਅਧਿਕਾਰੀਆਂ, ਪੰਜਾਬ ਸਰਕਾਰ ਦੇ ਪੇਜ ਤੇ ਜਾਂ ਮੀਡੀਆ ਅਦਾਰਿਆਂ ਦੇ ਜਿਹੜੇ ਪੱਕੇ ਦਿਖਾਉਂਦੇ ਨੇ ਸਾਰਾ ਕੁਝ, ਉਹਨਾਂ ਦੇ ਪੇਜਾਂ ਤੇ ਜਾ ਕੇ ਉਹ ਪ੍ਰੈਸ ਕਾਨਫਰੰਸ ਜ਼ਰੂਰ ਦੇਖ ਲੈਣ। ਪਤਾ ਲੱਗ ਜਾਏਗਾ ਕਿ ਜਿਹੜੀ ਗੱਲ ਪਹਿਲੇ ਦਿਨ ਤੋਂ ਕਰਦੇ ਆ ਰਹੇ ਹਾਂ ਕਿ ਭਾਈ ਦਿੱਲੀ ਵਾਲੇ ਚਲਾਉਂਦੇ ਨੇ, ਦਿੱਲੀ ਵਾਲਿਆਂ ਦੀ ਸਕ੍ਰਿਪਟ ਪੜ੍ਹੀ ਜਾਂਦੀ ਆ, ਦਿੱਲੀ ਵਾਲੇ ਜੋ ਹੁਕਮ ਦਿੰਦੇ ਨੇ ਉਹ ਬੋਲਿਆ ਜਾਂਦਾ ਹੈ। ਅੱਗੇ ਤਾਂ ਦਿੱਲੀ ਤੋਂ ਹੁਕਮ ਆਉਂਦੇ ਸੀ, ਹੁਣ ਦਿੱਲੀ ਵਾਲੇ ਉਰੇ ਆਏ ਬੈਠੇ ਨੇ, ਇੱਥੋਂ ਹੀ ਕਰਦੇ ਨੇ ਸਾਰਾ ਕੁਝ। ਉਹਦਾ ਪ੍ਰਗਟਾਵਾ ਉਸ ਪ੍ਰੈਸ ਕਾਨਫਰੰਸ 'ਚ ਹੋ ਗਿਆ ਜਨਾਬ। ਤੁਸੀਂ ਪੰਜਾਬ ਕੈਬਨਿਟ ਦੀ ਬੈਠਕ ਕੀਤੀ ਹੋਵੇ, ਲੈਂਡ ਪੂਲਿੰਗ ਦਾ ਤੁਸੀਂ ਜਗ੍ਹਾ ਜਗ੍ਹਾ ਗੁਣਗਾਨ ਕਰਦੇ ਹੋਵੋ ਤੇ ਪ੍ਰੈਸ ਕਾਨਫਰੰਸ 'ਚ ਤੁਹਾਤੋਂ ਦੋ ਸਤਰਾਂ ਨਾ ਪੜ੍ਹੀਆਂ ਜਾਣ। ਲਿਖਤੀ ਡਾਕੂਮੈਂਟ ਤੁਹਾਡੇ ਮੂਹਰੇ ਆ ਤੇ ਉਹਦੀਆਂ ਦੋ ਲਾਈਨਾਂ ਨਹੀਂ ਪੜ੍ਹੀਆਂ ਜਾ ਰਹੀਆਂ ਜਿਹੜੀਆਂ ਪੰਜਾਬੀ 'ਚ ਨੇ, ਸਮਝ ਨਹੀਂ ਆ ਰਿਹਾ ਆ ਕੀ ਕਹਿਣਾ ਕੀ ਨਹੀਂ। ਤੇ ਮੁੱਖ ਮੰਤਰੀ ਸਾਹਿਬ ਕਾਗਜ਼ 'ਚ ਮੰਤਰੀ ਸਾਹਿਬ ਕੰਨੀ ਨੂੰ ਵਧਾ ਦਿੰਦੇ ਨੇ ਤੇ ਮੰਤਰੀ ਤੋਂ ਡੇਢ ਲਾਈਨ ਨਹੀਂ ਪੜ੍ਹ ਹੁੰਦੀ, ਉਹ ਚੀਫ ਸੈਕਟਰੀ ਕੰਨੀ ਨੂੰ ਵਧਾ ਦਿੰਦੇ ਨੇ ਜਿਹਨੂੰ ਪੰਜਾਬੀ ਨਹੀਂ ਪੜ੍ਹਨੀ ਆਉਂਦੀ। ਹੁਣ ਇਹ ਤੋਂ ਅੰਦਾਜ਼ਾ ਲੱਗਦਾ ਕਿ ਭਾਈ ਇਹ ਹੁਕਮ ਕੌਣ ਦਿੰਦਾ ਹੈ? ਸਕ੍ਰਿਪਟ ਕਿਸੇ ਹੋਰ ਨੇ ਲਿਖੀ, ਉਸ ਨੂੰ ਪੜ੍ਹ ਕੇ ਕੋਈ ਹੋਰ ਸੁਣਾ ਰਿਹਾ, ਤਾਂ ਤੁਸੀਂ ਅੜਕਦੇ ਹੋ। ਜੇ ਕੈਬਨਿਟ 'ਚ ਤੁਸੀਂ ਫੈਸਲਾ ਕਰਕੇ ਆਏ ਹੁੰਦੇ, ਤੁਸੀਂ ਸੋਧਾਂ ਕਰਕੇ ਆਏ ਹੁੰਦੇ ਤਾਂ ਤੁਸੀਂ ਦੱਸਦੇ, ਪਰ ਜੇ ਪਾਲਿਸੀ ਤੁਹਾਡੀ ਇੰਨੀ ਵਧੀਆ ਸੀ ਫਿਰ ਸੋਧਾਂ ਦੀ ਕੀ ਲੋੜ ਪਈ? ਇਹਦਾ ਮਤਲਬ ਕਿਸਾਨ ਜਥੇਬੰਦੀਆਂ ਦੇ ਸਵਾਲ ਵਾਜਬ ਨੇ, ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਤੁਸੀਂ ਲੈ ਰਹੇ ਹੋ ਉਹਨਾਂ ਦੇ ਰੋਸੇ ਵਾਜਬ ਨੇ, ਜਿਹੜੇ ਰਾਜਨੀਤਿਕ ਧਿਰਾਂ ਸਵਾਲ ਖੜੇ ਕਰ ਰਹੀਆਂ ਨੇ ਬੇਸ਼ੱਕ ਉਹਨਾਂ ਦੇ ਆਪਣੇ ਇਸ ਮਾਮਲੇ ਦੇ ਵਿੱਚ ਬਹੁਤ ਓਹਲੇ ਨੇ, ਝੋਲੇ ਨੇ, ਹੈ ਨਾ, ਜਦੋਂ ਉਹਨਾਂ ਦੀ ਸਰਕਾਰਾਂ ਆਈਆਂ ਉਹਨਾਂ ਨੇ ਇਹ ਢੰਗ ਤਰੀਕੇ ਅਪਣਾਏ ਨੇ, ਪਰ ਉਹ ਜਿਹੜੇ ਹੁਣ ਮੁੱਦੇ ਚੁੱਕ ਰਹੇ ਨੇ ਚਲੋ ਵਾਜਬ ਨੇ, ਤੇ ਮੀਡੀਆ 'ਚ ਜਿਹੜੇ ਸਵਾਲ ਆ ਰਹੇ ਨੇ ਵਾਜਬ ਨੇ, ਤੁਸੀਂ ਉਹਨਾਂ ਤੋਂ ਭਗੌੜੇ। ਸਰਕਾਰ ਨੂੰ ਹੁਣ ਜਦੋਂ ਇਹ ਤੈਅ ਹੀ ਕਰ ਲਿਆ, ਸਰਕਾਰ ਕੀ aamadmiparty ਨੇ ਤੈਅ ਹੀ ਕਰ ਲਿਆ ਕਿ ਜ਼ਮੀਨਾਂ ਲੈਣੀਆਂ ਨੇ, ਫਿਰ ਹੁਣ ਇਹ ਡੁਗਡੁਗੀ ਵਜਾਉਣਗੇ ਜੀ ਗਲੀ ਗਲੀ ਮਹੱਲਾ, ਇਹ ਢੋਲ ਖੜਕਾ ਕੇ ਲੋਕਾਂ ਨੂੰ ਇਕੱਠਿਆਂ ਕਰਨਗੇ ਜੀ, ਇਹ ਡਮਰੂ ਵਜਾਉਣਗੇ ਤੇ ਲੋਕਾਂ ਨੂੰ ਬੁਲਾਉਣਗੇ ਕਿ ਆਜੋ ਭਾਈ ਤੁਹਾਨੂੰ ਲੈਂਡ ਪੂਲਿੰਗ ਦੇ ਫਾਇਦੇ ਸਮਝਾ ਦਈਏ। ਜੀ ਹਾਂ, ਪੰਜਾਬ ਦੇ ਵਿੱਚ ਇੰਚਾਰਜ ਬਣੇ ਹੋਏ ਮਨੀਸ਼ ਸਿਸੋਦੀਆ aamadmiparty ਦੇ ਐਮਐਲਏ ਨਾਲ ਬੈਠਕ ਕਰਦੇ ਨੇ। ਬੈਠਕ ਕਰਕੇ ਉਹਨਾਂ ਨੂੰ ਕਹਿੰਦੇ ਨੇ ਕਿ ਵੀ ਤੁਸੀਂ ਜਾ ਕੇ ਪਿੰਡ ਪਿੰਡ, ਗਲੀ ਗਲੀ, ਮਹੱਲੇ ਮਹੱਲੇ ਇਸ ਪਾਲਿਸੀ ਦਾ ਉਹਨਾਂ ਪਿੰਡਾਂ 'ਚ ਜ਼ਰੂਰ ਪ੍ਰਚਾਰ ਕਰਨਾ ਜਿਨ੍ਹਾਂ ਪਿੰਡਾਂ ਦੀ ਜ਼ਮੀਨ ਅਸੀਂ ਲੈ ਰਹੇ ਹਾਂ।
ਤੇ ਐਮਐਲਏ ਕਹਿੰਦੇ ਜੀ ਅਫਸਰਾਂ ਨੇ ਬਣਾਈ ਆ ਪਾਲਿਸੀ, ਅਫਸਰਾਂ ਨੂੰ ਪਤਾ ਹੈ ਜੀ, ਸਾਤੋਂ ਤਾਂ ਕੋਈ ਫਿਰ ਉੱਪਰ ਥੱਲੇ ਬੋਲੋਗੇ ਜੀ ਨਵਾਂ ਮਸਲਾ ਖੜ੍ਹਾ ਹੋ ਜੂ, ਅਫਸਰਾਂ ਨੂੰ ਭੇਜ ਦਿਓ ਜੀ, ਅਸੀਂ ਨਾਲ ਚੱਲ ਜਾਂਗੇ। ਕੀ ਆਮ ਆਦਮੀ ਪਾਰਟੀ ਦੇ ਐਮਐਲਏ ਇਸ ਲਈ ਡਰ ਰਹੇ ਨੇ ਕਿ ਪਿੰਡਾਂ 'ਚ ਜਾਵਾਂਗੇ ਕਿਤੇ ਕਿਸਾਨ ਅੰਦੋਲਨ ਵਾਂਗ ਜਿਵੇਂ bjp ਵਾਲੇ ਲੀਡਰਾਂ ਦੇ ਕੱਪੜੇ ਫਾੜੇ ਸੀ, ਸਾਡੇ ਕੱਪੜੇ ਨਾ ਫਟ ਜਾਣ? ਕੀ ਉਹਨਾਂ ਨੂੰ ਇਹ ਲੱਗਦਾ ਕਿ ਬਈ ਘੇਰਾਬੰਦੀ ਹੋਊਗੀ, ਝੰਡਾ ਲੈ ਕੇ ਕਿਸਾਨ ਸਾਨੂੰ ਘੇਰਨ ਲੱਗ ਜਾਣਗੇ, ਸਵਾਲ ਹੋਣਗੇ ਤੇ ਸਾਨੂੰ ਤਾਂ ਨੁਕਤੇ ਦੱਸਣੇ ਵੀ ਨਹੀਂ ਆਉਣੇ? ਇੰਨੇ ਇਹਦੇ ਵਿੱਚ ਓਹਲੇ ਨੇ, ਇੰਨੇ ਝੋਲੇ ਨੇ। ਨੀਤੀ ਪੰਜਾਬ ਦੀ ਜ਼ਮੀਨਾਂ ਐਕਵਾਇਰ ਕਰਨ ਦੀ ਬਣੀ ਆ ਤੇ ਬਣੀ ਹੋਈ ਅੰਗਰੇਜ਼ੀ 'ਚ, ਅਜੇ ਤੱਕ ਉਹਦਾ ਪੰਜਾਬੀ ਅਨੁਵਾਦ ਵੀ ਨਹੀਂ ਹੋ ਕੇ ਆਇਆ। ਚਲੋ ਕੁਝ ਤਰ੍ਹਾਂ ਕਰ ਰਹੀਆਂ, ਆਉਂਦੇ ਦਿਨਾਂ 'ਚੋਂ ਡਾਕੂਮੈਂਟ ਸਾਹਮਣੇ ਆ ਜਾਣਾ। ਪਰ ਸਵਾਲ ਤਾਂ ਇਹ ਹੈ ਕਿ ਸਰਕਾਰ ਨੇ ਪਾਲਿਸੀ ਫਿਰ ਪੰਜਾਬੀ 'ਚ ਕਿਉਂ ਨਹੀਂ ਬਣਾਈ, ਤੇ ਜਿਹੜੀ ਪੰਜਾਬੀ ਪੜ੍ਹ ਰਹੇ ਸੀ ਉਹ ਮੰਤਰੀਆਂ ਤੋਂ, ਮੁੱਖ ਮੰਤਰੀਆਂ ਤੋਂ ਪੜ੍ਹ ਕਿਉਂ ਨਹੀਂ ਹੋ ਰਹੀ? ਤੇ ਇੱਧਰ ਮਨੀਸ਼ ਸਿਸੋਦੀਆ ਜੀ ਐਮਐਲਏ ਨੂੰ ਪਾਠ ਪੜ੍ਹਾਉਣਾ ਚਾਹੁੰਦੇ ਨੇ, ਪਰ ਐਮਐਲਏ ਭੱਜਣਾ ਚਾਹੁੰਦੇ ਨੇ। ਠੀਕ ਹੈ ਕਿ ਵੀ ਹਰ ਵਾਰ ਜਿਵੇਂ ਦਿੱਲੀ ਚੋਣ ਪ੍ਰਚਾਰ ਲਈ ਬੁਲਾਉਣਾ ਹੈ, ਕਿਤੇ ਰੈਲੀ 'ਚ ਬੁਲਾਉਣਾ ਹੈ, ਆ ਜਾਓ ਵੀ ਜਿਹੜਾ ਵੱਧ ਇਕੱਠ ਕਰੂਗਾ, ਜਿਹੜਾ ਵੱਧ ਦਿਨ ਲਾਊਗਾ, ਜਿਹਦੇ ਹਲਕੇ 'ਚ ਵੱਧ ਵੋਟਾਂ ਨਿਕਲਣਗੀਆਂ ਪ੍ਰਚਾਰ ਕਰਨ ਵਾਲੇ ਇਲਾਕਿਆਂ 'ਚੋਂ, ਉਸੇ ਨੂੰ ਟਿਕਟ ਮਿਲੂਗੀ। ਉਸ ਫਾਰਮੂਲੇ ਤੇ ਹੋ ਸਕਦਾ ਇਸ ਵਾਰ ਵੀ ਕਹਿ ਦੇਣ, ਜਿਹੜਾ ਵੱਧ ਪਿੰਡ ਗਾਹ ਕੇ ਆਊਗਾ, ਜਿਹੜਾ ਵੱਧ ਪਿੰਡਾਂ ਨੂੰ ਸਮਝਾ ਕੇ ਆਊਗਾ, 164 ਪਿੰਡ ਨੇ, ਸੋ ਜੇਕਰ ਉਹਨਾਂ 'ਚ ਕੋਈ ਗੁਣਗਾਨ ਕਰਕੇ ਆਊਗਾ ਵੀ ਉਹਦੀ ਟਿਕਟ ਪੱਕੀ, ਹੋ ਸਕਦਾ ਇਸ ਲਈ ਭੇਜ ਦੇਣ। ਚਲੋ ਇਸ ਤਰੀਕੇ ਨਾਲ ਹੋ ਸਕਦਾ ਚਲੇ ਵੀ ਜਾਣ ਇਹ। ਪਰ ਸਵਾਲ ਇਕੱਲਾ ਇੱਥੇ ਤੱਕ ਦਾ ਨਹੀਂ ਹੈ, ਸਵਾਲ ਇਹ ਤੋਂ ਵੀ ਅੱਗੇ ਹੈ। ਮਨੀਸ਼ ਸਿਸੋਦੀਆ ਦੇ ਨਾਲ ਸਤਿੰਦਰ ਜੈਨ ਸਹਾਇਕ ਇੰਚਾਰਜ ਨੇ, ਤੇ ਸਤਿੰਦਰ ਜੈਨ ਇਹ ਪਾਠ ਲੈਂਡ ਪੂਲਿੰਗ ਦੀ ਪਾਲਿਸੀ ਦੇ ਹੱਕ ਵਾਲਾ ਜਿਹੜਾ ਪਾਠ ਹੈ ਉਹ ਚੇਤੇ ਕਰਾਉਣ ਲੱਗੇ ਹੋਏ ਨੇ ਹੁਣ ਵਲੰਟੀਅਰ ਨੂੰ, ਕਿਉਂਕਿ ਪਾਰਟੀ ਦੇ ਵਿੱਚ ਵਰਕਰ ਸ਼ਬਦ ਤਾਂ ਹੈ ਨਹੀਂ ਕੋਈ, ਵਰਕਰ ਦੀ ਤਾਂ ਹੋਂਦ ਹੈ ਨਹੀਂ ਕੋਈ, ਇੱਥੇ ਵਲੰਟੀਅਰ ਰਹੇ ਨੇ। ਸੋ ਹੁਣ ਵਲੰਟੀਅਰਾਂ ਨੂੰ ਰੱਟਾ ਰਟਾਇਆ ਜਾ ਰਿਹਾ ਕਿ ਤੁਸੀਂ ਰਟਿਆ ਰਟਾਇਆ ਪਾਠ ਜਾ ਕੇ ਇਸ ਲੈਂਡ ਪੂਲਿੰਗ ਵਾਲਾ ਗੁਣਗਾਨ ਕਰੋ, ਲੋਕਾਂ ਨੂੰ ਇਹ ਜਚਾ ਦਿਓ ਕਿ ਵੀ ਕਿਸਾਨ ਹਿੱਤ ਚ ਹੈ। ਕਮਾਲ ਹੈ, ਮੁੜ ਵਸੇਵੇ ਦਾ ਇੱਕ ਅੱਖਰ ਨਹੀਂ ਉਹਦੇ ਵਿੱਚ। ਕਿਸਾਨ ਦਾ, ਬੇਜ਼ਮੀਨੇ ਜਿਹੜੇ ਉਸ ਖੇਤੀ ਤੇ ਨਿਰਭਰ ਨੇ ਉਹਨਾਂ ਦਾ, ਇਸ ਖੇਤੀ ਦੇ ਉੱਤੇ ਜਿਹੜੇ ਪਸ਼ੂ ਨਿਰਭਰ ਨੇ ਉਹਨਾਂ ਦਾ, ਤੇ ਇਹਦੇ ਖੇਤਾਂ 'ਚੋਂ ਹੁੰਦੀ ਆਮਦਨ ਦੇ ਆਧਾਰ ਤੇ ਜਿਹੜਾ ਪਿੰਡ ਦਾ ਅਰਥਚਾਰਾ ਘੁੰਮਦਾ, ਕੋਈ ਛੋਟਾ ਦੁਕਾਨਦਾਰ ਹੈ, ਕੋਈ ਹੈ ਨਾ ਲੁਹਾਰ ਦਾ ਕੰਮ ਕਰਦਾ ਹੈ, ਕੋਈ ਵੈਲਡਿੰਗ ਵਾਲਾ ਹੈ, ਕੋਈ ਹੈ ਨਾ ਕੱਪੜੇ ਲੀੜੇ ਵਾਲਾ, ਬਜਾਜੀ ਵਾਲਾ, ਕੋਈ ਰਾਸ਼ਨ ਪੱਤੇ ਵਾਲਾ, ਸਾਰੇ ਉਹ ਸਾਰਾ ਅਰਥਚਾਰਾ ਜਿਹੜਾ ਇਸ ਖੇਤੀ ਦਾ ਅਰਥ ਘੁੰਮਦਾ। 164 ਪਿੰਡਾਂ ਦੇ ਪਿੰਡ ਉੱਜੜ ਜਾਣਗੇ ਦਾ ਮਤਲਬ ਇਕੱਲੇ ਕਿਸਾਨ ਦਾ ਉਜਾੜਾ ਨਹੀਂ, ਇਹ ਪਿੰਡ ਦਾ ਉਜਾੜਾ ਹੋਣਾ। ਸੋ ਇਸ ਲਈ ਹੁਣ ਉਹ ਕਹਿੰਦੇ ਵਲੰਟੀਅਰ ਰੱਟਾ ਰਟਾ ਕੇ ਭੇਜੋ।
ਇਹ ਤੋਂ ਵੀ ਅਗਾਂਹ ਪੰਜਾਬ ਸਰਕਾਰ ਨੇ ਜਦੋਂ ਇਹ ਤੈਅ ਹੀ ਕਰ ਲਿਆ ਕੈਬਨਿਟ 'ਚ ਕਿ ਜ਼ਮੀਨ ਲੈਣੀ ਓ ਲੈਣੀ ਹੈ, ਤਾਂ ਫਿਰ ਤੀਜਾ ਹਥਿਆਰ ਵੀ ਕਹਿੰਦੇ ਘੜਿਆ ਜਾ ਰਿਹਾ ਜੀ। ਪੰਜਾਬ ਪੁਲਿਸ ਦੀਆਂ ਟੁਕੜੀਆਂ ਦੀ ਵੀ ਤਿਆਰੀ ਕਰ ਲਈ ਗਈ ਹੈ ਕਿ ਇਹਨਾਂ ਨੂੰ ਕਿਵੇਂ ਮੈਦਾਨ 'ਚ ਉਤਾਰਨਾ। ਆ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਧੱਕਾ ਕਰਦੀ ਦਿਖੀ ਹੈ ਨਾ ਸਰਕਾਰ, ਇਹ ਉਸੇ ਤਰ੍ਹਾਂ ਦਾ ਧੱਕੇ ਦੀ ਤਿਆਰੀ ਹੈ। ਕਹਿੰਦੇ ਜੀ ਏਰੀਆ ਵਾਈਜ਼ ਚੁਣਿਆ ਜਾਊਗਾ, ਪਹਿਲਾਂ ਪੂਰੀ ਫੋਰਸ ਉੱਥੇ ਝੋਂਕੋ, ਉੱਥੋਂ ਕਬਜ਼ੇ ਹੇਠ ਲਓ ਜ਼ਮੀਨ, ਫਿਰ ਦੂਜੀ ਥਾਂ ਝੋਂਕੋ। ਪਰ ਕਹਿੰਦੇ ਕਿਸਾਨ ਜਥੇਬੰਦੀਆਂ ਤੇ ਪਿੰਡਾਂ ਦੇ ਕਿਸਾਨ ਤੇ ਆਮ ਲੋਕ ਤਿਆਰ ਹੋਣ ਲੱਗੇ ਨੇ। ਸੋ ਇਹ ਤਿੰਨ ਖੇਤੀ ਕਾਨੂੰਨ ਵਰਗਾ ਮੁੱਦਾ ਸਾਡੇ ਮੂਹਰੇ ਆ ਖੜਾ ਹੋਇਆ, ਜਿਹਦੇ ਉੱਤੇ ਪੰਜਾਬ ਸਰਕਾਰ ਜਨਤਾ 'ਚ ਜਾ ਕੇ ਚਰਚਾ ਕਰਨ ਤੋਂ, ਇਸ ਪਾਲਿਸੀ ਤੋਂ ਭਗੌੜੀ ਹੋ ਰਹੀ ਆ। ਪਰ ਹਰ ਹੀਲੇ ਜ਼ਮੀਨ ਹਥਿਆਉਣ ਦੇ ਲਈ ਮਨੀਸ਼ ਸਿਸੋਦੀਆ ਵੀ ਲੱਗਿਆ, ਸਤਿੰਦਰ ਜੈਨ ਵੀ ਲੱਗਿਆ ਤੇ ਪੁਲਿਸ ਫੋਰਸ ਨੂੰ ਵੀ ਝੋਂਕਣ ਦੀ ਤਿਆਰੀ ਹੈ। ਉਹ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਕਿਸੇ ਨਾਲ ਜਬਰੀ ਨਹੀਂ ਹੋਊਗੀ, ਜਦੋਂ ਕਿ ਇਸੇ ਲੈਂਡ ਪੂਲਿੰਗ ਦੀ ਪਾਲਿਸੀ 'ਚ ਤੁਸੀਂ 2013 ਦੇ ਐਕਟ ਦੇ ਤਹਿਤ ਵਾਲਾ ਫਾਰਮੂਲਾ ਕੱਢਿਆ ਕਿ ਉਹਦੇ ਤਹਿਤ ਵੀ ਫਿਰ ਜ਼ਮੀਨ ਲੈ ਲਈ ਜਾਊਗੀ। ਤੇ ਮੁੱਖ ਮੰਤਰੀ ਸਾਹਿਬ ਖੁਦ ਕਹਿੰਦੇ ਨੇ ਜਿਹਨੇ ਅੱਜ ਨਹੀਂ ਦੇਣੀ ਉਹ ਕੱਲ੍ਹ ਨੂੰ ਦੇ ਦੇਵੇ, 2 ਮਹੀਨੇ ਨੂੰ ਦੇ ਦੇਵੇ, 4 ਮਹੀਨੇ ਨੂੰ, ਸਾਲ ਨੂੰ ਦੇ ਦੇਵੇ। ਮਤਲਬ ਤੁਹਾਡਾ ਤੈਅ ਹੈ ਕਿ ਜ਼ਮੀਨ ਤਾਂ ਅਸੀਂ ਕਬਜ਼ਾ ਕੇ ਰਵਾਂਗੇ। ਇਹ ਜ਼ਮੀਨ ਕਬਜ਼ਾਉਣ ਦਾ ਮਾਮਲਾ ਜਨਾਬ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਲੰਘੇ ਦਿਨੀ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜਿਆਂ ਨੂੰ ਮਨਾਉਣ ਦੇ ਹਵਾਲੇ ਨਾਲ ਐਸਜੀਪੀਸੀ ਔਰ ਪੰਜਾਬ ਸਰਕਾਰ ਜਿਹੜਾ ਟਕਰਾਅ ਵੱਧ ਰਿਹਾ ਸੀ, ਉਹਦੇ ਵਿਚਾਲੇ ਇੱਕ ਟਿੱਪਣੀ ਕਰਦਿਆਂ ਨਸੀਹਤ ਦਿੱਤੀ ਹੈ ਪੰਜਾਬ ਸਰਕਾਰ ਨੂੰ। ਜਥੇਦਾਰ ਗੜਗੱਜ ਕਹਿੰਦੇ ਵੀ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਘੱਟੋ ਘੱਟ ਅੰਮ੍ਰਿਤਧਾਰੀ ਤਾਂ ਹੋ ਜਾਓ, ਤੁਸੀਂ ਤਾਂ ਪੂਰੇ ਸਿੱਖੀ ਰੂਪ ਚ ਆ ਜਾਓ, ਜਿਹੜੇ ਤੁਹਾਡੇ ਸਿੱਖ ਪਰਿਵਾਰਾਂ ਚੋਂ ਮੰਤਰੀ ਨੇ ਉਹ ਤਾਂ ਅੰਮ੍ਰਿਤਧਾਰੀ ਹੋ ਜਾਓ। ਇਹ ਨਸੀਹਤ ਦਿੱਤੀ ਸੀ। ਬੇਸ਼ੱਕ ਇਹ ਟਕਰਾਅ ਅਜੇ ਮੁੱਕਦਾ ਨਜ਼ਰ ਨਹੀਂ ਆ ਰਿਹਾ, ਪਰ ਦੂਸਰੇ ਪਾਸੇ ਚੀਫ ਖਾਲਸਾ ਦੀਵਾਨ ਦੇ ਲਈ ਵੀ ਕੁਝ ਅਜਿਹਾ ਹੀ ਨੁਕਤਾ ਜਿਹੜਾ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਲਗਾਤਾਰ ਸਿੱਖ ਪ੍ਰਚਾਰ ਵਜੋਂ, ਸਿੱਖੀ ਦੇ ਫੈਲਾਅ ਵਜੋਂ ਆਪਣਾ ਰੋਲ ਅਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਹੈ ਨਾ, ਉਹ ਆਪਣੇ ਆਪ ਨੂੰ ਸਥਾਪਿਤ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਉਹ ਮਾਮਲਾ ਪਿਛਾਂਹ ਚਲਾ ਜਾਵੇ ਜਿਹਦੇ ਉਹਨਾਂ ਤੇ ਸਵਾਲ ਖੜੇ ਨੇ ਕਿ ਉਹਨਾਂ ਦੀ ਸਰਬ ਪ੍ਰਮਾਣਤਾ ਹੈ ਜਾਂ ਨਹੀਂ। ਉਹਨਾਂ ਨੇ ਚੀਫ ਖਾਲਸਾ ਦੀਵਾਨ ਦੇ ਉੱਤੇ ਵੀ ਐਕਸ਼ਨ ਵਿੱਢਿਆ ਸੀ, ਉਹਨਾਂ ਨੂੰ ਵੀ ਨੋਟਿਸ ਜਾਰੀ ਹੋਏ ਸੀ, ਉਹਨਾਂ ਨੇ ਫਿਰ ਆ ਕੇ ਜਵਾਬ ਵੀ ਦਾਖਲ ਕੀਤਾ ਸੀ। ਫਿਰ ਉਹਨਾਂ ਨੇ ਕਿਹਾ ਸੀ ਕਿ ਵੀ ਇੰਨੀ ਤਰੀਕ ਨੂੰ ਸਣੇ ਪ੍ਰਧਾਨ ਸਾਰੀ ਕਾਰਜਕਾਰਨੀ ਹਾਜ਼ਰ ਹੋਵੋ। ਬਹੁ ਗਿਣਤੀ ਕਾਰਜਕਾਰਨੀ ਦੇ ਮੈਂਬਰ ਆਏ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਕੋਲ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਚੋਂ ਪੇਸ਼ ਹੋਏ। ਉਸ ਮੌਕੇ ਇੰਦਰਬੀਰ ਸਿੰਘ ਨਿੱਝਰ, ਜਿਹੜੇ aamadmiparty ਦੇ ਐਮਐਲਏ ਵੀ ਨੇ, ਜਿਹੜੇ ਮੰਤਰੀ ਵੀ ਰਹਿ ਚੁੱਕੇ ਨੇ ਤੇ ਮੁੱਖ ਮੰਤਰੀ ਦੇ ਦਾਅਵੇਦਾਰ ਵੀ ਸੀ ਇਸ ਵਾਰ ਫਿਰ ਆ ਜਦੋਂ ਬਦਲੀ ਦੀਆਂ ਗੱਲਾਂ ਦੁਬਾਰਾ ਚੱਲੀਆਂ। ਚਲੋ ਇਹ ਵੱਖਰੀ ਗੱਲ ਹੈ ਕਿ ਦੁਬਾਰਾ ਮੰਤਰੀ ਮੰਡਲ 'ਚ ਵੀ ਨਹੀਂ ਆਏ। ਉਹ ਇੰਦਰਬੀਰ ਸਿੰਘ ਨਿੱਝਰ ਇਸ ਚੀਫ ਖਾਲਸਾ ਦੀਵਾਨ ਦੇ ਇਸ ਮੌਕੇ ਪ੍ਰਧਾਨ ਚੱਲੇ ਆ ਰਹੇ ਨੇ। ਉਹਨਾਂ ਦੀ ਅਗਵਾਈ ਦੇ ਵਿੱਚ ਚੀਫ ਖਾਲਸਾ ਦੀਵਾਨ ਦੀ ਕਾਰਜਕਾਰਨੀ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਕੋਲ ਪਹੁੰਚੀ ਤੇ ਇੱਕਾ ਦੁੱਕਾ ਕੁਝ ਮੈਂਬਰ ਰਹਿ ਗਏ ਹੋਣਗੇ।
ਤੇ ਉਹਨਾਂ ਨੂੰ 41 ਦਿਨਾਂ ਦੀ ਮੋਹਲਤ ਦਿੱਤੀ ਹੈ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ। ਉਹ ਕਹਿੰਦੇ ਚੀਫ ਖਾਲਸਾ ਦੀਵਾਨ ਦਾ ਜਿਹੜਾ ਸੰਵਿਧਾਨ ਹੈ, ਜਿਹੜੀ ਉਹਦੀ ਬਣਤਰ ਹੈ, ਉਹ ਇਹ ਕਹਿੰਦੀ ਹੈ ਕਿ ਭਾਈ ਅੰਮ੍ਰਿਤਧਾਰੀ ਹੋਣੇ ਚਾਹੀਦੇ ਨੇ ਸਾਰੇ ਕਾਰਜਕਾਰਨੀ ਦੇ ਮੈਂਬਰ। ਕਹਿੰਦੇ ਤੁਸੀਂ ਆਪਣੇ ਵਿਧਾਨ ਨੂੰ, ਆਪਣੇ ਸੰਵਿਧਾਨ ਨੂੰ ਛਿੱਕੇ ਟੰਗੀ ਜਾਂਦੇ। ਪਹਿਲਾਂ ਤਾਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਪ੍ਰਧਾਨ ਇੰਦਰਬੀਰ ਸਿੰਘ ਨਿੱਝਰ ਤੋਂ ਲੈ ਕੇ ਬਾਕੀ ਕੁਝ ਮੈਂਬਰਾਂ ਨੇ ਜਿਨ੍ਹਾਂ ਨੇ ਨੁਕਤੇ ਸੁਝਾਉਣੇ ਸੀ, ਉਹਨਾਂ ਦੇ ਨੁਕਤੇ ਸੁਣੇ। ਉਹਨਾਂ ਨੇ ਜੋ ਜੋ ਹਵਾਲਾ ਦਿੱਤਾ, ਜੋ ਜੋ ਰੀਜਨ ਦਿੱਤੇ, ਆਪਣਾ ਪੱਖ ਰੱਖਿਆ, ਦਲੀਲਾਂ ਸੁਣੀਆਂ। ਬਾਅਦ ਚੋਂ ਫਿਰ ਨਸੀਹਤਾਂ ਦਿੱਤੀਆਂ ਕਿ ਬਈ ਇਹ ਸਿੱਖਾਂ ਦੀ ਸੰਸਥਾ ਹੈ ਤੇ ਧਾਰਮਿਕ ਤੇ ਸਿੱਖਿਆ ਦੇ ਖੇਤਰ ਦੇ ਵਿੱਚ ਸਮਾਜ ਨੂੰ, ਖਾਸ ਕਰ ਸਿੱਖ ਭਾਈਚਾਰੇ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਇਹ ਸੰਸਥਾ ਦਾ ਬਹੁਤ ਵੱਡਾ ਰੋਲ ਹੈ। ਪਿੱਛੇ ਇੱਕ ਲੰਬਾ ਚੌੜਾ ਇਤਿਹਾਸ ਹੈ ਤੇ ਉਸੇ 'ਚ ਇਹ ਵਿਧਾਨ ਬਣਿਆ ਕਿ ਚੀਫ ਖਾਲਸਾ ਦੀਵਾਨ ਦੀ ਜਿਹੜੀ ਕਾਰਜਕਾਰਨੀ ਹੋਏਗੀ ਉਹ ਸਾਰੇ ਅੰਮ੍ਰਿਤਧਾਰੀ ਸਿੱਖ ਹੋਣਗੇ। ਤੇ ਉਹ ਕਹਿੰਦੇ ਭਾਈ ਜਾਂ ਤਾਂ ਫਿਰ ਇਸ ਕਾਰਜਕਾਰਨੀ ਚੋਂ ਬਾਹਰ ਹੋ ਜਾਓ, ਅੰਮ੍ਰਿਤਧਾਰੀ ਸਿੱਖਾਂ ਨੂੰ ਆਉਣ ਦਿਓ, ਜਾਂ ਫਿਰ ਅੰਮ੍ਰਿਤਧਾਰੀ ਹੋ ਜਾਓ। ਉਹਦੇ ਲਈ ਉਹਨਾਂ ਨੇ 1 ਸਤੰਬਰ ਤੱਕ ਦਾ ਸਮਾਂ ਦਿੱਤਾ, ਮਤਲਬ 41 ਕੁ ਦਿਨਾਂ ਦਾ ਵਕਫਾ। ਇਹ 41 ਦਿਨ ਉਹਨਾਂ ਦੇ ਲਈ ਹੱਦ ਤੈਅ ਕਰਤੀ ਕਿ 41 ਦਿਨਾਂ ਦੇ ਅੰਦਰ ਅੰਦਰ ਤੁਸੀਂ ਸਾਰਿਆਂ ਨੇ ਅੰਮ੍ਰਿਤ ਛਕਣਾ ਤੇ ਫਿਰ ਇਸ ਦੀ ਡਿਊਟੀ ਨਿਭਾਉਣੀ ਹੈ। ਉਹਨਾਂ ਨੇ ਨਾਲ ਉਹਨਾਂ ਨੂੰ ਇਹ ਵੀ ਕਿਹਾ ਵੀ ਕਿ ਕੱਲ੍ਹ ਨੂੰ ਇਹ ਨਾ ਹੋਵੇ ਕਿ ਤੁਸੀਂ ਇਸ ਮੱਦ ਨੂੰ ਰੱਦ ਕਰਨ ਦੀ ਕੋਸ਼ਿਸ਼ ਕਰੋ, ਇਹ ਤਮਾਮ ਉਮਰ ਲਾਗੂ ਰਹੂਗੀ। ਮਤਲਬ ਕਾਰਜਕਾਰਨੀ ਬੈਠਕ ਕਰਕੇ ਇਸ ਨੂੰ ਬਦਲ ਲਵੇ ਜਾਂ ਇਜਲਾਸ ਬੁਲਾ ਕੇ ਬਦਲ ਲਵੇ ਮੰਨ ਲਓ। ਸੋ ਕਹਿੰਦੇ ਕਿ ਅਜਿਹਾ ਕੁਝ ਨਹੀਂ ਹੋ ਸਕਦਾ, ਇਹ ਤਮਾਮ ਉਮਰ ਲਾਗੂ ਰਹੇਗੀ, ਇਸ ਨੂੰ ਤੁਸੀਂ ਛੇੜ ਨਹੀਂ ਸਕਦੇ, ਬਦਲ ਨਹੀਂ ਸਕਦੇ, ਸਾਡੀ ਨਜ਼ਰ ਹੈ ਇਹਦੇ ਤੇ। ਹਾਂ, ਉਹ ਕਹਿੰਦੇ 41 ਦਿਨਾਂ ਬਾਅਦ ਅੰਮ੍ਰਿਤਧਾਰੀ ਹੋਣ ਤੋਂ ਬਾਅਦ ਫਿਰ ਸੂਚਿਤ ਕਰਨਾ ਤੇ ਜਿਨ੍ਹਾਂ 'ਚ ਅੰਮ੍ਰਿਤਧਾਰੀ ਹੁੰਦਿਆਂ ਕੋਈ ਕੁਤਾਹੀ ਹੈ ਉਹਨੂੰ ਵੀ ਦਰੁਸਤ ਕਰੋ। ਮੰਨ ਲਓ ਕੋਈ ਦਾੜ੍ਹੀ ਬੰਨ੍ਹਦਾ ਹੈ, ਹੈ ਨਾ, ਜਿਹਨੂੰ ਤੁੰਨ ਦਾ ਕਹਿੰਦੇ ਆਪਾਂ, ਫਿਰ ਉਹ ਉਸ ਨੂੰ ਦਾੜ੍ਹਾ ਪ੍ਰਕਾਸ਼ ਕਰੋ ਕਹਿੰਦੇ। ਤੇ ਦੂਸਰੇ ਜਿਹੜੇ ਅੱਜ ਨਹੀਂ ਆ ਸਕੇ ਉਹਨਾਂ ਨੂੰ ਵੀ ਕਿਹਾ ਕਿ ਆਉਂਦੇ ਦਿਨ ਦੇ ਵਿੱਚ ਦੁਬਾਰਾ ਆ ਕੇ ਮਿਲੋ, 11 ਅਗਸਤ ਤੱਕ ਉਹਨਾਂ ਨੂੰ ਵੀ ਹਦਾਇਤ ਕੀਤੀ ਹੈ। ਇੱਧਰ ਚੀਫ ਖਾਲਸਾ ਦੀਵਾਨ ਨੇ ਇਹ ਵੀ ਕਿਹਾ ਕਿ ਸਰਹੱਦੀ ਖੇਤਰ ਨੇ ਜਿਹੜੇ ਜਿਹੜੇ ਸਰਹੱਦ ਨਾਲ ਲੱਗਦਾ ਪੰਜਾਬ ਦਾ ਖੇਤਰ ਹੈ, ਉਹਨਾਂ ਖੇਤਰਾਂ 'ਚ ਸਿੱਖ ਪਰਿਵਾਰ ਵੱਸਦੇ ਨੇ, ਉਹ ਸਿੱਖਿਆ ਤੋਂ, ਧਾਰਮਿਕ ਵਿੱਦਿਆ ਤੋਂ ਕਈ ਵਾਰ ਦੂਰ ਰਹਿ ਜਾਂਦੇ ਨੇ, ਉੱਥੇ ਹਾਲਾਤ ਅਜਿਹੇ ਨੇ। ਸੋ ਚੀਫ ਖਾਲਸਾ ਦੀਵਾਨ ਸਰਹੱਦੀ ਖੇਤਰ 'ਚ ਵੀ ਸਕੂਲ ਖੋਲ੍ਹੇ ਤੇ ਸਕੂਲ ਖੋਲ੍ਹ ਕੇ ਉੱਥੇ ਵੀ ਸਿੱਖੀ ਨੂੰ ਪਹਿਲ ਦੇਵੇ, ਸਿੱਖ ਪਰਿਵਾਰਾਂ ਨੂੰ ਪਹਿਲ ਦੇਵੇ, ਉਹਨਾਂ ਬੱਚਿਆਂ ਨੂੰ ਇਸ ਤਰ੍ਹਾਂ ਦੀ ਪੜ੍ਹਾਈ ਕਰਾਵੇ ਤਾਂ ਕਿ ਉਹ ਵੀ ਜੀਵਨ 'ਚ ਉੱਨਤੀ ਕਰ ਸਕਣ ਔਰ ਸਹੀ ਰਾਹ ਤੇ ਚੱਲ ਸਕਣ। ਮੈਨੂੰ ਲੱਗਦਾ ਕਿ 350 ਸਾਲਾ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ, ਉਸ ਨੂੰ ਲੈ ਕੇ ਅਜਿਹੀ ਪ੍ਰਕਿਰਿਆ ਦੇ ਤਹਿਤ ਜੇਕਰ ਕੰਮ ਕੀਤੇ ਜਾਂਦੇ ਨੇ ਤਾਂ ਇਹ ਸਿੱਖ ਭਾਈਚਾਰੇ ਲਈ ਵੀ, ਪੰਜਾਬ 'ਚ ਵਸਦੇ ਬਾਕੀ ਧਰਮਾਂ ਲਈ ਵੀ, ਸਰਹੱਦੀ ਖੇਤਰ ਦੇ ਹਵਾਲੇ ਨਾਲ ਵੀ ਇੱਕ ਚੰਗੇ ਕਦਮ ਹੋ ਸਕਦੇ ਨੇ। ਦੂਸਰੇ ਪਾਸੇ ਐਸਜੀਪੀਸੀ ਜਿਹੜੇ ਟਕਰਾਅ 'ਚ ਪੈ ਰਹੀ ਹੈ, ਉੱਥੇ ਵੀ ਸਰਕਾਰ ਨੂੰ ਸਿਆਣਪ ਦਿਖਾਉਣ ਦੀ ਲੋੜ ਹੈ ਕਿ ਇਹ ਦਿਹਾੜੇ ਸਾਂਝੀਵਾਲਤਾ ਸੁਨੇਹਾ ਦੇਣ ਦੇ ਹਵਾਲੇ ਨਾਲ ਹੀ ਸੰਪੰਨ ਹੋਣ ਸਮਾਗਮ, ਉਹ ਸ਼ਹੀਦੀ ਦਿਹਾੜਿਆਂ ਦੇ ਸਮਾਗਮ, ਨਾ ਕਿ ਟਕਰਾਅ ਵਾਲੀਆਂ ਖਬਰਾਂ ਲੱਗਣ। ਇਹਦੇ ਉੱਤੇ ਵੀ ਐਸਜੀਪੀਸੀ ਨੂੰ ਵੀ ਆਪਣੇ ਤੇ ਗੌਰ ਰੱਖਣ ਦੀ ਲੋੜ ਹੈ। ਉਧਰ ਪਤਾ ਲੱਗ ਰਿਹਾ ਹਰਿਆਣਾ ਕਮੇਟੀ 'ਚ ਵੀ ਟਕਰਾਅ ਕਾਫੀ ਵੱਧ ਰਿਹਾ। ਝਿੰਡਾ ਤੇ ਦਾਦੂਵਾਲ 'ਚ ਟਕਰਾਅ ਫਿਰ ਵੱਧ ਗਿਆ। ਝਿੰਡਾ ਨੇ ਸਾਰੀਆਂ, ਹਰਿਆਣਾ ਜਿਹੜੀ ਨਵੀਂ ਕਮੇਟੀ ਬਣੀ ਸੀ ਉਹਦੇ ਨਾਲ ਸੰਬੰਧਿਤ ਸਾਰੀਆਂ ਕਮੇਟੀਆਂ ਜਿਹੜੀਆਂ ਮਤਲਬ ਚੁਣੀ ਗਈ ਕਮੇਟੀ ਨੇ ਅੱਗੇ ਸਬ ਕਮੇਟੀਆਂ ਬਣਾਈਆਂ ਸੀ ਵੱਖੋ ਵੱਖ ਕਾਰਜਾਂ ਲਈ, ਉਹ ਭੰਗ ਕਰ ਦਿੱਤੀ। ਤੇ ਉਹ ਤੋਂ ਬਾਅਦ ਕਹਿੰਦੇ ਦਾਦੂਵਾਲ ਤੇ ਝਿੰਡਾ 'ਚ ਟਕਰਾਅ ਕਾਫੀ ਵੱਧ ਗਿਆ ਉੱਥੇ ਵੀ। ਤੇ ਨਾਲ ਮਤਲਬ ਪੰਥਕ ਧਿਰਾਂ ਦੇ ਵਿੱਚ ਕਾਫੀ ਪਹਿਲੂ ਲਗਾਤਾਰ ਬਚ ਜਾ ਰਹੇ ਨੇ, ਇਹ ਮਸਲਾ ਵੀ ਵੱਡਾ ਹੁੰਦਾ ਜਾ ਰਿਹਾ। ਮਸਲਾ ਤਾਂ ਬਿਹਾਰ ਦੇ ਵਿੱਚ ਚੋਣ ਕਮਿਸ਼ਨ ਵੱਲੋਂ ਕੀਤੀ ਜਾ ਰਹੀ ਵੋਟ ਸੁਧਾਈ ਦਾ ਵੀ ਕਾਫੀ ਗੰਭੀਰ ਹੋ ਗਿਆ। ਵੋਟਾਂ ਦੀ ਸੁਧਾਈ ਦੇ ਲਈ ਚੋਣ ਕਮਿਸ਼ਨ ਬਜਿੱਦ ਹੈ, ਉਹ ਕਹਿੰਦੇ ਜੀ ਸਾਡਾ ਇਹ ਅਧਿਕਾਰ ਖੇਤਰ ਹੈ। ਬਿਲਕੁਲ, ਨਵਿਆਂ ਦੀਆਂ ਵੋਟਾਂ ਨੂੰ ਐਡ ਕਰਨਾ, ਜਿਹੜੇ ਦੁਨੀਆ ਤੋਂ ਚਲੇ ਗਏ ਉਹਨਾਂ ਦੀਆਂ ਵੋਟਾਂ ਕੱਟਣਾ, ਇਹ ਬਲਾਕ ਪੱਧਰ ਤੇ ਤੁਹਾਡੇ ਨੁਮਾਇੰਦੇ ਬੈਠੇ ਨੇ, ਹੈਂ, ਐਸਡੀਐਮ, ਡੀਸੀ ਬੈਠੇ ਨੇ, ਉਹਨਾਂ ਦੇ ਅਧਿਕਾਰ ਖੇਤਰਾਂ 'ਚ ਹੋ ਕੇ ਸਾਰੇ ਕੰਮ ਹੁੰਦੇ ਰਹਿੰਦੇ ਨੇ। ਤੇ ਪਰ ਜਿਸ ਤਰ੍ਹਾਂ ਚੋਣ ਕਮਿਸ਼ਨ ਨੇ ਬਿਹਾਰ ਦੇ ਵਿੱਚ ਵੋਟ ਸੁਧਾਈ ਨੂੰ ਆਧਾਰ ਬਣਾਇਆ, ਉਹ ਆਧਾਰ ਨਾਗਰਿਕਤਾ ਤੈਅ ਕਰਨ ਵਾਲਾ ਵੱਧ ਹੈ, ਵੋਟ ਸੁਧਾਈ ਵਾਲਾ ਘੱਟ ਹੈ। ਸੋ ਇਸ ਪ੍ਰਕਿਰਿਆ 'ਚ ਵੱਧਦਿਆਂ ਵੱਧਦਿਆਂ ਮਾਮਲਾ ਸੁਪਰੀਮ ਕੋਰਟ ਤੱਕ ਚਲਾ ਗਿਆ। 11-12 ਪਟੀਸ਼ਨਾਂ ਆ ਗਈਆਂ, ਉਹਨਾਂ ਤੇ ਇਕੱਠੀ ਸੁਣਵਾਈ ਹੋਈ ਤੇ ਮਾਨਯੋਗ ਸੁਪਰੀਮ ਕੋਰਟ ਨੇ ਕੁਝ ਸਖਤ ਟਿੱਪਣੀਆਂ ਵੀ ਚੋਣ ਕਮਿਸ਼ਨ ਨੂੰ ਕੀਤੀਆਂ। ਫਿਰ ਇਹ ਵੀ ਕਿਹਾ ਵੀ ਕਿ ਤੁਸੀਂ ਘੱਟੋ ਘੱਟ ਅਧਾਰ ਕਾਰਡ ਨੂੰ, ਵੋਟਰ ਕਾਰਡ ਨੂੰ, ਰਾਸ਼ਨ ਕਾਰਡ ਨੂੰ, ਇਹਨਾਂ ਨੂੰ ਦਸਤਾਵੇਜ਼ਾਂ 'ਚ ਤਾਂ ਸ਼ਾਮਲ ਕਰੋ, ਇਹਦੇ ਹਵਾਲੇ ਨਾਲ ਤਾਂ ਚੈੱਕ ਕਰੋ। ਹੁਣ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਭਾਰਤੀ ਚੋਣ ਕਮਿਸ਼ਨ ਨੇ ਆਪਣਾ ਜਵਾਬੀ ਦਸਤਾਵੇਜ਼ ਦਾਖਲ ਕੀਤਾ ਹੈ, ਜਿਹੜਾ ਗੌਰ ਮੰਗਦਾ ਹੈ। ਉਹਨਾਂ ਨੇ ਕਿਹਾ ਜੀ ਕਿ ਅਧਾਰ ਕਾਰਡ, ਵੋਟਰ ਕਾਰਡ ਤੇ ਰਾਸ਼ਨ ਕਾਰਡ ਇਹ ਭਰੋਸੇਯੋਗ ਦਸਤਾਵੇਜ਼ ਨਹੀਂ ਹੈਗੇ, ਇਹ ਵਿਸ਼ਵਾਸਯੋਗ ਕਮਾਲ ਹੈ ਬਈ। ਮਤਲਬ ਉਹ ਰਾਸ਼ਨ ਕਾਰਡ ਜਿਹਦੇ ਆਧਾਰ ਤੇ ਤੁਸੀਂ ਕਹਿੰਦੇ ਹੋ ਕਿ ਅਸੀਂ ਇੰਨੇ ਲੱਖ ਲੋਕਾਂ ਨੂੰ ਕਣਕ ਦੇ ਰਹੇ ਹਾਂ ਜੀ, ਅਨਾਜ ਦੇ ਰਹੇ ਹਾਂ ਜੀ, ਚੁੱਲ੍ਹਾ ਮਘਦਾ ਹੈ ਜੀ, ਉਹ ਤੁਹਾਡੀਆਂ ਉਸ ਸਮੇਂ ਤੱਕ ਵੋਟਾਂ ਇਕੱਠੀਆਂ ਕਰਨ ਲਈ ਹੈਗਾ ਸੀ। ਹੁਣ ਜਦੋਂ ਤੁਹਾਨੂੰ ਲੱਗਦਾ ਕਿ ਆਹ ਰਾਸ਼ਨ ਕਾਰਡ ਵਾਲੀਆਂ ਵੋਟਾਂ ਸਾਨੂੰ ਨਹੀਂ ਪੈਂਦੀਆਂ, ਫਿਰ ਉਹ ਰਾਸ਼ਨ ਕਾਰਡ ਦਸਤਾਵੇਜ਼ ਇਹ ਭਰੋਸੇਯੋਗ ਨਹੀਂਗਾ। ਵੋਟਰ ਕਾਰਡ ਭਾਰਤੀ ਚੋਣ ਕਮਿਸ਼ਨ ਵੱਲੋਂ ਉਹਨਾਂ ਦੇ ਜ਼ਿਲ੍ਹਾ ਪੱਧਰ ਤੇ ਟੀਮਾਂ ਵੱਲੋਂ ਇਹ ਵੋਟਰ ਕਾਰਡ ਬਣਾਏ ਜਾਂਦੇ ਨੇ। ਹੁਣ ਤਾਂ ਫੋਟੋ ਲੱਗਣ ਲੱਗ ਪਈ, ਮਤਲਬ ਇਹ ਬੰਦਾ ਉਹੀ ਹੈ, ਉਸ ਪਿੰਡ ਚੋਂ ਤਸਦੀਕ ਹੁੰਦਾ ਹੈ, ਉਸ ਹਲਕੇ ਚੋਂ ਜੇ ਉਹ ਮਤਲਬ ਕਿ ਕਿਸੇ ਵਾਰਡ ਚ ਆਉਂਦਾ ਉੱਥੋਂ ਤਸਦੀਕ ਹੁੰਦਾ ਹੈ, ਫਿਰ ਤੁਹਾਡੇ ਅਧਿਕਾਰੀ ਉਹਦੇ ਤੇ ਕਰਦੇ ਨੇ, ਤਾਂ ਜਾ ਕੇ ਕਿਤੇ ਵੋਟਰ ਕਾਰਡ ਬਣਦਾ।
ਹੁਣ ਤੁਸੀਂ ਕਹਿੰਦੇ ਜੀ ਕਿ ਨਹੀਂ, ਇਹ ਵੋਟਰ ਕਾਰਡ ਵੀ ਭਰੋਸੇਯੋਗ ਦਸਤਾਵੇਜ਼ ਨਹੀਂ। ਫਿਰ ਅਧਾਰ ਕਾਰਡ, ਇਹ ਤਾਂ ਜੀ ਅਮਰੀਕਾ ਦੇ ਗ੍ਰੀਨ ਕਾਰਡ ਵਰਗਾ ਕਾਰਡ ਹੈ ਜੀ, ਇਹ ਤਾਂ ਜੀ ਤੁਹਾਡੀ ਪਹਿਚਾਣ ਹੈ ਜੀ, ਇਹ ਪਹਿਚਾਣ ਪੱਤਰ ਹੈ ਜੀ, ਆਧਾਰ ਹੀ ਤੁਹਾਡਾ ਆਧਾਰ ਹੈ ਜੀ ਕਿ ਤੁਸੀਂ ਜੰਮੇ ਹੋ, ਹੈਗੇ ਹੋ, ਜਿਉਂਦੇ ਹੋ। ਤੇ ਹੁਣ ਅਧਾਰ ਕਾਰਡ ਵੀ ਵਿਸ਼ਵਾਸਯੋਗ ਦਸਤਾਵੇਜ਼ ਨਹੀਂ। ਮਤਲਬ ਕਿਹੜਾ ਕੰਮ ਹੈ ਜਿਹਦੇ ਚ ਅਧਾਰ ਕਾਰਡ ਨਹੀਂ ਤੁਸੀਂ ਮੰਗਦੇ? ਬੇਸ਼ੱਕ ਕਹਿ ਦਿੰਦੇ ਹੋ ਜੀ ਕਿ ਜ਼ਰੂਰੀ ਨਹੀਂ ਗਾ ਉੱਥੇ ਦੇਣਾ, ਪਰ ਤਾਂ ਵੀ ਅਗਲੇ ਬੈਂਕ ਤੋਂ ਲੈ ਕੇ ਰੇਲ ਗੱਡੀ ਦੀ ਟਿਕਟ ਬੁੱਕ ਕਰਨ ਤੱਕ ਅਧਾਰ ਕਾਰਡ ਚੱਲਦਾ। ਤੇ ਹੁਣ ਤੁਸੀਂ ਕਹਿੰਦੇ ਹੋ ਜੀ ਇਹ ਜ਼ਰੂਰੀ ਦਸਤਾਵੇਜ਼ ਨਹੀਂ। ਫਿਰ ਚੋਣ ਕਮਿਸ਼ਨ ਨੇ ਤਾਂ ਗੱਲ ਕਹੀ ਕਿ ਇੱਥੇ ਤੱਕ ਰੁਕਣ ਵਾਲੇ ਨਹੀਂ, ਅਸੀਂ ਪੂਰੇ ਮੁਲਕ 'ਚ ਜਾਣਾ ਹੈ, ਪਰ ਇਹ ਮੁਲਕ ਤੱਕ ਅਸਰ ਕਿਵੇਂ ਪਾਉਣਾ ਉਹਦਾ ਇੱਕ ਇਹ ਪਹਿਲੂ ਸਮਝ ਲਓ। ਉਹ ਕਹਿੰਦੇ ਜੀ ਨਾਗਰਿਕਤਾ ਦਾ ਕੋਈ ਮਸਲਾ ਨਹੀਂ, ਜੇ ਵੋਟ ਕੱਟੀ ਵੀ ਜਾਂਦੀ ਆ, ਇਹ ਵੋਟ ਦੇ ਲਈ ਸਾਰੇ ਦਸਤਾਵੇਜ਼ ਸਹੀ ਉਪਲਬਧ ਨਹੀਂ ਕਰਾ ਪਾਉਂਦਾ, ਮਤਲਬ ਬੰਦਾ ਸਾਬਤ ਕਰੇ ਕਿ ਮੈਂ ਨਾਗਰਿਕ ਵੀ ਹਾਂ ਤੇ ਮੈਂ ਜਿਉਂਦਾ ਵੀ ਹਾਂ ਤੇ ਮੈਨੂੰ ਵੋਟ ਦਾ ਹੱਕ ਵੀ ਹੈ, ਨਹੀਂ ਤਾਂ ਤੁਹਾਡੀ ਵੋਟ ਨਹੀਂ ਬਣਨੀ। ਉਹ ਕਹਿੰਦੇ ਜੇ ਵੋਟ ਕੱਟੀ ਵੀ ਜਾਂਦੀ ਆ ਤਾਂ ਵੀ ਇਹਦਾ ਮਤਲਬ ਇਹ ਨਹੀਂ ਹੈ ਜੀ ਕਿ ਉਹਦੀ ਨਾਗਰਿਕਤਾ ਖਤਮ ਹੋ ਗਈ, ਨਾਗਰਿਕਤਾ ਰਹੂਗਾ। ਕਮਾਲ ਆ ਵੀ, ਉਹ ਨਾਗਰਿਕ ਹੈਗਾ ਪਰ ਉਹ ਵੋਟ ਦੇ ਲਈ ਸਹੀ ਨਹੀਂ ਹੈਗਾ, ਇਸ ਲਈ ਉਹਦੀ ਵੋਟ ਕੱਟਤੀ। ਮਤਲਬ ਜੇ ਉਹਦੇ ਕੋਲ ਅਧਾਰ ਕਾਰਡ ਹੈਗਾ, ਵੋਟਰ ਕਾਰਡ ਹੈਗਾ, ਜੇ ਉਹਦੇ ਕੋਲ ਰਾਸ਼ਨ ਕਾਰਡ ਹੈਗਾ, ਤਾਂ ਵੀ ਉਹ ਇਹਨਾਂ ਦਸਤਾਵੇਜ਼ਾਂ ਦੇ ਆਧਾਰ ਤੇ ਵੋਟ ਤਾਂ ਨਾ ਬਣਾ ਸਕੇ, ਪਰ ਨਾਗਰਿਕ ਰਹਿ ਜਾਊਗਾ। ਫਿਰ ਉਹਦਾ ਚੋਣ ਲੜਨ ਦਾ ਤੇ ਵੋਟ ਪਾਉਣ ਦਾ ਅਧਿਕਾਰ, ਮਤਲਬ ਜੇ ਤੁਸੀਂ ਵੋਟ ਪਾਉਣ ਦਾ ਅਧਿਕਾਰ ਖੋਹ ਲਿਆ ਤਾਂ ਕੱਲ੍ਹ ਨੂੰ ਚੋਣ ਲੜਨ ਦਾ ਅਧਿਕਾਰ ਵੀ ਖੋਹ ਲਿਆ। ਕੀ ਇਹ ਇੱਕ ਤੈਅ ਕਿਸੇ ਫਿਰਕੇ ਨੂੰ, ਕਿਸੇ ਧਰਮ ਨੂੰ ਜਾਂ ਵੱਖ-ਵੱਖ ਸੂਬਿਆਂ 'ਚ ਘੱਟ ਗਿਣਤੀਆਂ ਨੂੰ ਕੋਈ ਇੱਕ ਰਣਨੀਤੀ ਤਹਿਤ ਚੋਣ ਕਮਿਸ਼ਨ ਅੱਗੇ ਵਧ ਰਿਹਾ, ਕਿਹਦਾ ਟੂਲ ਬਣ ਕੇ ਕੰਮ ਕਰ ਰਿਹਾ? ਇਹਦੀ ਚਰਚਾ ਪਹਿਲਾਂ ਵੀ ਹੁੰਦੀ ਰਹੀ, ਇੱਕ ਵਾਰ ਫਿਰ ਤੁਰ ਪਈ ਹੈ। ਸੋ ਚੋਣ ਕਮਿਸ਼ਨ ਦੀ ਇਹ ਪਹਿਲ ਕਦਮੀ ਆਉਣ ਵਾਲੇ ਸਮੇਂ 'ਚ ਵੱਡਾ ਮੁੱਦਾ ਬਣੇਗੀ। ਮਾਨਸੂਨ ਸੈਸ਼ਨ ਚੱਲ ਰਿਹਾ, ਉੱਥੇ ਵੀ ਵੱਡਾ ਮੁੱਦਾ ਬਣਿਆ। ਚਲੋ ਮਾਨਸੂਨ ਸੈਸ਼ਨ ਤਾਂ ਮਿਸ਼ਨ ਸੰਧੂਰ ਵਾਲਾ ਵੀ ਮੁੱਦਾ ਵੱਡਾ ਬਣਿਆ। ਧਨਖੜ ਹੋਰਾਂ ਦਾ ਅਸਤੀਫਾ ਪ੍ਰਵਾਨ ਵੀ ਹੋ ਗਿਆ, ਉਹਦੇ ਉੱਤੇ ਵੀ ਕਾਫੀ ਅਜੇ ਬਹਿਸ ਹੋਣੀ ਹੈ ਕਿ ਕੌਣ ਅਗਲਾ ਉਪ ਰਾਸ਼ਟਰਪਤੀ ਬਣੂਗਾ, ਕੌਣ ਰਾਜ ਸਭਾ ਚਲਾਊਗਾ, ਇਹ ਅਸਤੀਫੇ ਦੇ ਕਾਰਨ ਕੀ ਨੇ। ਕਿਹਾ ਜਾ ਰਿਹਾ ਸਿਹਤ, ਸਿਹਤ ਤਾਂ ਬਿਲਕੁਲ ਨਹੀਂ, ਸਿਆਸੀ ਨੇ। ਪਰ ਮਿਸ਼ਨ ਸੰਧੂਰ ਦੇ ਉੱਤੇ ਜਿੱਥੇ ਸਰਕਾਰ ਚਰਚਾ ਤੋਂ ਭਗੌੜੀ ਹੋ ਰਹੀ ਸੀ, ਆਖਰ ਘੇਰ ਘਿਰਾ ਕੇ ਉੱਥੇ ਲਿਆਂਦੀ ਗਈ। ਹੁਣ ਕਹਿੰਦੇ ਕਿ ਸ਼ੁਰੂ 'ਚ ਚਰਚਾ ਕਰਨ ਦੀ ਬਜਾਏ ਅਗਲੇ ਹਫ਼ਤੇ ਉਹ ਚਰਚਾ ਤੇ ਜਾਣਾ ਚਾਹੁੰਦੇ ਨੇ। ਇੱਕ ਤਾਂ ਇਹ ਹੈ ਕਿ ਪ੍ਰਧਾਨ ਮੰਤਰੀ ਸਾਡੇ ਇੱਥੇ ਟਿਕਦੇ ਨਹੀਂ, ਉਹ ਲਗਾਤਾਰ ਫਿਰ ਦੌਰੇ ਦਰ ਦੌਰਾ, ਵਿਦੇਸ਼ ਦੌਰਾ, ਅੱਜ ਫਿਰ ਜਹਾਜ਼ ਉੱਡ ਗਿਆ ਉਹਨਾਂ ਦਾ ਹੈ, ਸੋ ਉਹ ਅਗਲੇ ਹਫ਼ਤੇ ਪਰਤਣਗੇ। ਫਿਰ ਕਹਿੰਦੇ ਜੀ ਦੋਵਾਂ ਸਦਨਾਂ ਦੇ ਵਿੱਚ, ਇੱਕ 'ਚ ਮੇਰਾ ਖਿਆਲ 11 ਕੁ ਘੰਟੇ ਹੇਠਲੇ ਸਦਨ ਦੇ ਵਿੱਚ ਲੋਕ ਸਭਾ 'ਚ, ਉੱਪਰਲੇ ਸਦਨ ਰਾਜ ਸਭਾ 'ਚ ਸ਼ਾਇਦ 8 ਜਾਂ 9 ਘੰਟੇ ਮਿਸ਼ਨ ਸੰਧੂਰ ਤੇ ਚਰਚਾ ਹੋਣੀ ਆ। ਪਰ ਭਾਰਤੀ ਜਨਤਾ ਪਾਰਟੀ ਨੇ ਇਹਦੇ ਤੇ ਰਣਨੀਤੀ ਕਰ ਲਈ ਆ। ਉਹਨਾਂ ਨੇ ਏਰੀਆ ਵੰਡ ਲਿਆ ਕਿ ਜਿਹੜਾ ਮਿਸ਼ਨ ਸੰਧੂਰ ਸੀ ਜਿਹੜਾ ਫੌਜੀ ਕਾਰਵਾਈ ਸੀ, ਉਸ ਨੂੰ ਰੱਖਿਆ ਮੰਤਰੀ ਰਾਜਨਾਥ ਸਿੰਘ ਪੇਸ਼ ਕਰਨਗੇ। ਉਹਨਾਂ ਦੇ ਉੱਤੇ ਕੋਈ ਸਵਾਲ ਆਉਂਦੇ, ਕੁਝ ਆਉਂਦੇ ਆ, ਉਹਦੇ ਲਈ ਢਾਲ ਉਹ ਬਣਨਗੇ ਸਰਕਾਰ ਦੇ ਲਈ। ਤੇ ਜਿਹੜਾ ਹਮਲੇ ਦਾ ਮਾਮਲਾ ਕਿ ਜੀ ਉਹ ਕਿੱਥੇ ਗਏ, ਕਿੱਥੋਂ ਆਏ ਸੀ, ਕਿਵੇਂ ਹੋ ਗਏ, ਕਿਵੇਂ ਅਟੈਕ, ਕਿਉਂਕਿ ਇਹ ਪਹਿਲਗਾਮ ਤੱਕ ਨਹੀਂ, ਉਹ ਪੁਲਵਾਮਾ ਹਮਲਾ ਵੀ ਨਾਲ ਆਊਗਾ, ਮੈਨੂੰ ਇਹ ਪਤਾ ਜਦੋਂ ਚਰਚਾ ਹੋਊਗੀ। ਉਹਦਾ RDX ਵੀ ਕਿੱਥੋਂ ਆਇਆ ਸੀ, ਅਜੇ ਤੱਕ ਕਿਉਂ ਨਹੀਂ ਉਹ ਹਜੇ ਤੱਕ ਕਲੀਅਰ ਹੋ ਸਕਿਆ। ਐਮਾਜ਼ੋਨ ਤੋਂ ਮੰਗਾ ਲਿਆ ਜੀ, ਸਮਾਨ ਮੰਗਾ ਲਿਆ ਕਹਿ ਕੇ ਸਰ ਗਿਆ। ਇਹ ਉਸ ਦੇ ਲਈ ਕਹਿੰਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਤਿਆਰੀ ਕਰਾਈ ਜਾ ਰਹੀ ਹੈ ਕਿ ਵੀ ਤੁਸੀਂ ਉਸ ਨੂੰ ਡਿਫੈਂਡ ਕਰਨਾ, ਤੁਸੀਂ ਉਹਦੇ ਲਈ ਸਾਹਮਣੇ ਢਾਲ ਬਣਨਾ। ਤੇ ਇਸ ਤੋਂ ਬਾਅਦ ਓਵਰਆਲ ਜਵਾਬ ਦੇਣ ਲਈ ਫਿਰ ਨਰਿੰਦਰ modi ਜੀ ਹੋ ਸਕਦਾ ਪੂਰੀ ਚਰਚਾ ਤੋਂ ਕਿਨਾਰਾ ਕਰਨ। ਇੱਥੇ ਜਿਵੇਂ ਪੰਜਾਬ ਦੀ ਵਿਧਾਨ ਸਭਾ 'ਚ ਮੁੱਖ ਮੰਤਰੀ ਸਾਹਿਬ ਚਰਚਾ 'ਚ ਹਿੱਸਾ ਨਹੀਂ ਲੈਂਦੇ, ਆਪਣਾ ਭਾਸ਼ਣ ਸੁਣਾਉਣ ਆਉਂਦੇ ਨੇ, ਉੱਥੇ ਵੀ ਲਗਭਗ ਇਹ ਸਥਿਤੀ ਹੈ ਕਿ ਮਾਨਸੂਨ ਸੈਸ਼ਨ ਚੱਲ ਰਿਹਾ ਤੇ ਇਹ ਜ਼ਰੂਰੀ ਹੈ ਪ੍ਰਧਾਨ ਮੰਤਰੀ ਜੀ ਤੁਹਾਨੂੰ ਇਹਦੇ ਲਈ ਚੁਣਿਆ ਕਿ ਵਿਦੇਸ਼ਾਂ ਦੀ ਸੈਰ ਲਈ ਚੁਣਿਆ? ਸੈਸ਼ਨ ਦੇ ਸਮੇਂ ਵੀ ਜੇ ਤੁਸੀਂ ਸੈਸ਼ਨ 'ਚ ਹਾਜ਼ਰ ਨਹੀਂ, ਫਿਰ ਤੁਸੀਂ ਜ਼ਿੰਮੇਵਾਰ ਕਿੰਨੇ ਕੁ? ਸਵਾਲ ਤਾਂ ਇਹ ਵੀ ਹੈ। ਪਰ ਇਸ ਸੈਸ਼ਨ ਦੇ ਵਿੱਚ ਜਿੱਥੇ ਬਿਹਾਰ ਦੇ ਵਿੱਚ ਵੋਟ ਸੁਧਾਈ ਦਾ ਮੁੱਦਾ, ਜਿੱਥੇ ਧਨਖੜ ਵਾਲਾ ਮਸਲਾ ਹੈ, ਜਿੱਥੇ ਅਮਨ ਕਾਨੂੰਨ ਦੀ ਸਥਿਤੀ, ਬੇਰੁਜ਼ਗਾਰ, ਕਿਸਾਨੀ ਦੇ ਮਸਲੇ, ਇਹ ਸਾਰੇ ਮਸਲੇ ਸੰਸਦ 'ਚ, ਭਾਰਤੀ ਸੰਸਦ 'ਚ ਉੱਠਣੇ ਆ, ਉੱਥੇ ਮਿਸ਼ਨ ਸੰਧੂਰ ਤੇ ਪਹਿਲਗਾਮ ਹਮਲੇ ਦੇ ਉੱਤੇ ਵੀ ਸਰਕਾਰ ਘਿਰੂਗੀ, ਜਿਹਦੇ ਲਈ ਉਹਨਾਂ ਨੇ ਫਿਰ ਆਪਣੀਆਂ ਢਾਲ ਤਿਆਰ ਕੀਤੀਆਂ ਨੇ। ਉਹ ਢਾਲ modi ਦੇ ਰੂਪ 'ਚ, ਅਮਿਤ ਸ਼ਾਹ ਤੇ ਰਾਜਨਾਥ ਦੇ ਰੂਪ 'ਚ ਹੋਣਗੀਆਂ। ਦੇਖਦੇ ਹਾਂ ਜੀ ਢਾਲ ਕਿੰਨਾ ਕੁ ਸਰਕਾਰ ਦਾ ਬਚਾਅ ਕਰਦੀ ਹੈ ਤੇ ਵਿਰੋਧੀ ਧਿਰ ਕਿੰਨੇ ਕੁ ਤਿੱਖੇ ਸਵਾਲ ਕਰ ਪਾਉਂਦੀ ਹੈ, ਇਹਦੇ ਉੱਤੇ ਵੀ ਨਜ਼ਰ ਰੱਖਾਂਗੇ। ਬਹੁਤ ਬਹੁਤ ਸ਼ੁਕਰੀਆ।